ਬੰਦਨ ਪਗ ਪੰਕਜ ਬੰਦਨ, ਸਿਮਰੋ ਗੁਰੂ ਅੰਗਦ ਗੁਰੂ ਗਨੀ ਕੰਦਨ। ਗੁਰੂ ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ ਨਿਤ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਹਰਿ ਆਸ਼ਕ ਸ੍ਰੀ ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਗੁਰੂ ਕ੍ਰਿਸ਼ਨ ਮਨਾਇ ਬੋਰੀ। ਗੁਰੂ ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਧਰ ਪੁੰਨ ਪੁੰਨ ਸੀਸਾ ਜੀ, ਪੁੰਨ ਪੁੰਨ ਸੀਸਾ ਜੀ। ਬੰਦੋ ਬਾਰ ਬਾਰ ਜਗਦੀਸਾ। ਯਾ ਮੈਂ ਅੰਮ੍ਰਿਤ ਗਿਆਨ ਹੈ, ਮਾਨਤ ਭਗਤ ਬੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਤ, ਬੰਦੋ ਕਰ ਅਨੁਰਾਗ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸ਼ਨ ਸੋਏ। ਕਰ ਉਪਾਏ ਜਬ ਦਰਬ ਪਾਵੋ, ਪਲ ਬਿਦ ਸੰਚੋ ਨਿਜ ਘਰ ਲਿਆਵੋ। ਕੋ ਖੱਤਰੀ ਤਬ ਕਰਹਿ ਨਿਹਾਰੂ, ਲਖਹਿ ਕਮਾਓ ਸਹਿ ਪਰਵਾਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਹੀਦ ਭਾਈ ਸੰਗਤ ਸਿੰਘ ਜੀ, ਸੱਚਖੰਡ ਵਾਸੀ ਸੰਤ ਬਾਬਾ ਹਰਨੇਕ ਸਿੰਘ ਜੀ ਮਹਾਰਾਜ ਜੀ ਦੇ ਤਪ ਸਥਾਨਾਂ ਤੇ ਸ਼ਾਮ ਦੇ ਦੀਵਾਨਾਂ ਅੰਦਰ ਰੋਜ਼ਾਨ ਅਨੁਸਾਰ ਕਥਾ ਵਿਚਾਰ ਚੱਲ ਰਹੀ ਹੈ। ਕੱਲ੍ਹ ਦੇ ਪ੍ਰਸੰਗ ਦੇ ਵਿੱਚ ਆਪਾਂ ਸਰਵਣ ਕੀਤਾ ਸੀ ਵੀ ਉਦਾਸੀਨ ਮਤ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਰਹਿੰਦੇ ਨੇ ਅਤੇ ਉਹਨਾਂ ਦੀ ਮਾਤਾ ਨੂੰ ਬੜੀ ਚਿੰਤਾ ਹੋਈ ਤੇ ਆਖਣ ਲੱਗੀ ਕਿ ਮੇਰਾ ਪੁੱਤਰ ਕੀ ਕਰੇਗਾ, ਭਾਵ ਹੁਣ ਤੱਕ ਇਸਨੇ ਕੋਈ ਕਿਰਤੀ ਕੋਈ ਕਿਰਤ ਨਹੀਂ ਕੀਤੀ, ਕੋਈ ਧਨ ਇਕੱਠਾ ਨਹੀਂ ਕੀਤਾ। ਇਹ ਸੁਣ ਕੇ, ਸਮਝ ਕੇ ਗ੍ਰਹਿਸਤ ਕਾਰਜ ਨੂੰ ਉਤਸ਼ਾਹ ਨਾਲ ਕਰੋ, ਭਾਵ ਸਮਝਾਉਣ ਲੱਗੀ ਵੀ ਉਤਸ਼ਾਹ ਨਾਲ ਆਪਣੇ ਗ੍ਰਹਿ ਦੇ ਕੰਮ ਸਵਾਰੋ, ਭਾਵ ਘਰ ਦੇ ਕੰਮ ਸਵਾਰੋ, ਵਣਜ ਵਪਾਰ ਕਰੋ, ਵਣਜ ਵਪਾਰੇ ਦੀ ਕਿਰਤੀ ਕਰੋ, ਕੋਈ ਨਾ ਕੋਈ ਕੰਮ ਸਿੱਖੋ ਜਿਹੜਾ ਤੁਹਾਨੂੰ ਲਾਭਦਾਇਕ ਹੋਵੇ, ਭਾਵ ਤੁਹਾਡੇ ਲਾਇਕ ਹੋਵੇ। ਅਤੇ ਇੱਥੋਂ ਤੱਕ ਦੀ ਵਿਚਾਰ ਆਪਾਂ ਕੱਲ੍ਹ ਸਰਵਣ ਕੀਤੀ ਸੀ। ਹੁਣ ਆਰੰਭ ਕਰਨ ਤੋਂ ਪਹਿਲਾਂ ਸਾਹਿਬਾ ਦੇ ਪਾਵਨ ਚਰਨਾਂ ਝੁਕਾਈਏ ਸੀਸ। ਕਰੋ ਰਸਨਾ ਪਵਿੱਤਰ ਜੀ, ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਰ ਉਪਾਏ ਜਬ ਦਰਬ ਪਾਵੋ, ਭੁੱਲ ਬਿੱਦ ਸੰਚੋ ਨਿਜ ਘਰ ਲਿਆਵੋ। ਕੋ ਖੱਤਰੀ ਤਬ ਕਰੈ ਨਿਹਾਰੂ, ਲਖੈ ਕਮਾਓ ਸੈ ਪਰਵਾਰੂ। ਜਦੋਂ ਇਮਾਰਤ ਕਰਕੇ ਧਨ ਕਮਾਓ, ਆਪਣੀ ਮਿਹਨਤ ਕਰਕੇ ਧਨ ਕਮਾਓ ਅਤੇ ਭਲੇ ਢੰਗ ਨਾਲ ਇਕੱਠਾ ਕਰੋ, ਭਾਵ ਕਿਸੇ ਦਾ ਨਿਰਾਦਰ ਨਹੀਂ ਕਰਨਾ, ਭਲੇ ਕੰਮ ਕਰੋ ਅਤੇ ਘਰ ਦੇ ਵਿੱਚ ਲਿਆਓ। ਕੋਈ ਖੱਤਰੀ ਜਦ ਤੁਹਾਨੂੰ ਵੇਖੇਗਾ, ਇਹ ਸਮਝੇਗਾ ਕਿ ਇਹ ਪੁੱਤਰ ਪਰਿਵਾਰ ਵਿੱਚ ਬੜਾ ਕਮਾਊ ਹੈ। ਨਿਜ ਧਿਆਨਾ ਤੁਝ ਦਹਿ ਬਿਹਾਈ, ਸੁਜਸ ਹੋਏ ਸਭ ਲੋਕਨ ਮਾਹੀ। ਤਬ ਗਾਗਨ ਤੇ ਲਿਖੈ ਉਦਾਸੂ, ਮਿਲ ਕਰ ਮਨੋਜ ਕਰੈ ਉਪਾਸੂ। ਫਿਰ ਉਹ ਆਪਣੀ ਪੁੱਤਰੀ ਦਾ ਵਿਆਹ ਤੇਰੇ ਨਾਲ ਕਰ ਦੇਵਾਂਗਾ ਤੇ ਤੇਰਾ ਸਭ ਲੋਕ ਵਿੱਚ ਸ੍ਰੇਸ਼ਟ ਜਸ ਹੋਵੇਗਾ ਅਤੇ ਤੇਰਾ ਜਸ ਸਾਰੀ ਦੁਨੀਆ ਗਾਇਆ ਕਰੇਗੀ। ਅਤੇ ਹੁਣ ਜਦ ਮਨੁੱਖ ਵੇਖਦੇ ਹਨ ਕਿ ਤੇਰੀ ਕੰਮ ਕਾਰਜ ਵਾਲੀ ਕੋਈ ਰੁਚੀ ਨਹੀਂ, ਭਾਵ ਕੋਈ ਤੇਰਾ ਮਨੋਰਥ ਨਹੀਂ ਹੈ, ਕੰਮ ਕਾਰ ਦੇ ਵਿੱਚ ਮਨ ਨਹੀਂ ਲੱਗਦਾ, ਤਾਂ ਉਹ ਮਿਲ ਕੇ ਹਾਸਾ ਅਤੇ ਤੈਨੂੰ ਠੱਗਾਂ ਵਾਂਗ ਸਮਝਣਗੇ। ਇਹ ਲਾਇਕ ਤਿਨ ਕੋ ਤਰਾਤਾ, ਕਬੂ ਸੂ ਨਾ ਕ੍ਰਿਤ ਕਰਨ ਆਤਾ। ਲਖਸੈ ਆਦਿ ਕੋ ਮਤ ਹੀਨਾ, ਕੋ ਪਾਵੇ ਤੇ ਬਲ ਛੀਨਾ। ਉਹ ਤੇਰੇ ਵੱਡੇ ਵਡੇਰੇ ਨੂੰ ਨਲਾਇਕ ਆਖਣਗੇ ਅਤੇ ਜਿਨ੍ਹਾਂ ਨੂੰ ਕਿਰਤ ਕਰਨ ਦੀ ਥੋੜ੍ਹੀ ਵੀ ਸਮਝ ਨਹੀਂ ਅਤੇ ਦਿਲਦਰੀ ਨੂੰ ਬਲਹੀਣ ਸਮਝਣਗੇ ਅਤੇ ਰਹਿੰਦੇ ਦੁਨੀਆ ਤੱਕ ਇਹ ਤਾਂ ਸ਼ਕਤੀਹੀਣ ਅਤੇ ਨਿਰਬਲ ਬਾਲਕ ਹੈ। ਟਚਰ ਸਮਾਨ ਬਚਨ ਆਸੂ, ਕਹਿ ਸ਼ਰੀਕ ਈਰਖਾ ਜਾਸੂ। ਹਮ ਉਰ ਜਰੇ ਜਾਏ ਸੋ ਤੈਸੇ, ਦੁਖੈ ਜ਼ਬਰ ਡ੍ਰਿਗ ਜੈਸੇ। ਸ਼ਰੀਕ ਹੱਸ ਕੇ ਤੈਨੂੰ ਠੱਡੇ ਮਾਰ ਕੇ ਪੱਥਰ ਵਰਗੇ ਬੋਲ ਬੋਲਣਗੇ, ਭਾਵ ਤੈਨੂੰ ਕਠੋਰ ਸ਼ਬਦ ਬੋਲਣਗੇ। ਜੋ ਕੁਝ ਉਹ ਈਰਖਾ ਤੇਰੇ ਨਾਲ ਕਰਨਗੇ, ਤੇਰੇ ਨਾਲ ਵੱਖ ਹੋਣਗੇ, ਭਾਵ ਤੇਰੇ ਨਾਲ ਤੇਰਾ ਮਜ਼ਾਕ ਉਡਾਇਆ ਜਾਏਗਾ। ਅਸੀਂ ਉਹਨਾਂ ਦੇ ਬੋਲਾਂ ਨੂੰ ਆਪਣੇ ਹਿਰਦੇ ਵਿੱਚ ਕਿਵੇਂ ਧਾਰ ਕਰਾਂਗੇ? ਅਤੇ ਸਾਡੀ ਜਾਂ ਤਾਂ ਉਹ ਹਾਲਤ ਹੋ ਗਈ ਹੈ ਜਿਵੇਂ ਬੇਰੀ ਦੇ ਰੁੱਖ ਪਾਸ ਕੇਲੇ ਦਾ ਰੁੱਖ ਬੰਨ੍ਹਿਆ ਜਾਣ ਕਰਕੇ ਸਦਾ ਹੀ ਦੁਖੀ ਰਹਿੰਦਾ ਹੈ। ਤਖਤ ਤਜੋ ਫਕੀਰਨ ਦੇਹੀ, ਪੰਕਤ ਵਸੈ ਹੱਥ ਲਾਇਰੀ। ਜਿਉ ਨਿਟ ਨਿਟ ਰਹੀ ਕੋ ਕਾਮਾ, ਤਿਉ ਕਰੋ ਕਰੋ ਤਤ ਲਖ ਜਾਮਾ। ਫਕੀਰਾਂ ਦੀ ਸੰਗਤ ਨੂੰ ਛੱਡੋ ਅਤੇ ਆਪਣੇ ਕਿਸੇ ਸਕੀ ਸੰਬੰਧੀਆਂ ਦੀ ਸੰਗਤ ਕਰੋ, ਉਹਨਾਂ ਨਾਲ ਬੈਠੋ। ਅਤੇ ਹੇ ਪੁੱਤਰ, ਲੱਜਿਆ ਨੂੰ ਸਮਝ ਕੇ ਜਿਵੇਂ ਸਾਰੇ ਆਪਣੋ ਆਪਣਾ ਕੰਮ ਕਰਦੇ ਨੇ, ਤੁਸੀਂ ਵੀ ਆਪਣੋ ਆਪਣਾ ਕੋਈ ਕਿਰਤ, ਕੋਈ ਕਰਮ ਕਰੋ। ਸੁਨੇ ਸਭੈ ਬਚ ਜੇ ਮਾਤਾ, ਚਿਤ ਨਾ ਕੀਆ ਕੋ ਬਾਤਾ। ਹੁਨ ਪੜ ਰਹੇ ਪਾਏ ਮੁਖ ਹਸਨਾ, ਚੁਕਨ ਪਏ ਜੋ ਵੈਸੇ ਕਸਨਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰੇ ਵਚਨ ਸੁਣੇ ਅਤੇ ਜੋ ਮਾਤਾ ਜੀ ਨੇ ਕਹੇ ਸਨ, ਪਰ ਉਸ ਦੇ ਦਿਲ ਵਿੱਚ ਕੋਈ ਵੀ ਗੱਲ ਨਹੀਂ ਚੰਗੀ ਲੱਗੀ ਅਤੇ ਫਿਰ ਮਾੜੇ ਦੇ ਕੱਪੜਾ ਪਾ ਕੇ ਪਾ ਰਹੇ ਸਨ ਅਤੇ ਚੁੱਪਚਾਪ ਇਸ ਨਾਲ ਵੀ ਨਹੀਂ ਬੋਲਦੇ। ਪਰਾ ਭਗਤ ਮੈਂ ਭਗਤ ਦਿਸਾਸੀ, ਤਬ ਬਿਧ ਕੀਨੀ ਸ੍ਰੀ ਸੁਖ ਰਾਸੀ। ਰਹਿਨ ਦਿਸ ਪਰ ਰਹਿ ਰਤਾ, ਤੇਰ ਨਾ ਬੋਲੈ ਕਬੈ ਸੁਚੇਰਾ। ਪਰਾ ਭਗਤੀ ਵਿੱਚ ਭਗਤ ਵਸੀ ਹੋਈ ਦਿਸ਼ਾ, ਹੈ ਅਤੇ ਸੁੱਖਾਂ ਦੀ ਰਸ ਹੁਣ ਇਸ ਵਿਧੀ ਨਾਲ ਰਹਿ ਰਹੇ ਹਨ ਅਤੇ ਦਿਨ ਰਾਤ ਚੁੱਪ ਰਹਿੰਦੇ ਹਨ, ਕਦੀ ਵੀ ਸੁਚੇਤ ਹੋ ਕੇ ਨਾ ਬੋਲਦੇ, ਭਾਵ ਕਿਸੇ ਨਾਲ ਨਹੀਂ ਬੋਲਦੇ ਅਤੇ ਨਾ ਹੀ ਕਿਸੇ ਨਾਲ ਫਿਰਦੇ ਹਨ, ਫਿਰਦੇ ਅਤੇ ਚੱਲਦੇ ਹਨ। ਪੇਉ ਮਤ ਮਿਗਨ ਆਨੰਦਾ, ਸੁਰਜ ਲਿਖੈ ਨਰ ਧਨ ਸੁਗੰਧਾ। ਖਾਨ ਪਾਨ ਮੈਂ ਰੁਚ ਸੋ ਗਈ, ਸ਼ਾਂਤ ਵਿਚ ਸੁਖ ਸੁਗਨ ਤੇਰੀ। ਮਸਤ ਹੋ ਕੇ ਅੰਦਰੂਨੀ ਆਨੰਦ ਵਿੱਚ ਅਵਲੀਨ ਹੋ ਗਏ ਹਨ। ਲੋਕ ਸੁਖ ਕੰਤ ਗੁਰੂ ਜੀ ਦੇ ਸਰੀਰ ਨੂੰ ਰੋਸਰਤ ਸਮਝਦੇ ਸਨ, ਭਾਵ ਕੋਈ ਰੋਗਾਂ ਨਾਲ ਭਰਿਆ ਹੋਇਆ ਹੈ ਇਹ ਸਮਝਦੇ ਸਨ। ਖਾਣ ਪੀਣ ਵਿੱਚ ਉਹਨਾਂ ਦਾ ਕੋਈ ਵੀ ਰੁਚੀ ਨਹੀਂ ਸੀ, ਭਾਵ ਘੱਟ ਖਾਣਾ, ਘੱਟ ਸੋਣਾ, ਇਹੀ ਸਾਧੂਆਂ ਦਾ ਕਰਮ ਹੋਇਆ ਕਰਦਾ ਹੈ। ਸ਼ਾਂਤ ਬ੍ਰਿਕਸ਼ ਦੇ ਹੇਠ ਅਤੇ ਮੁਖ ਤੋਂ ਕੋਈ ਵੀ ਧਾਰਨ ਕਰ ਲਿਆ, ਭਾਵ ਕੋਈ ਵੀ ਮੁਖ ਤੋਂ ਐਸਾ ਸ਼ਬਦ ਨਹੀਂ, ਕੋਈ ਵੀ ਕਿਸੇ ਨਾਲ ਵੀ ਗੱਲ ਨਹੀਂ ਕਰਦੇ ਸਨ। ਮਾਤ ਆਨ ਕਰ ਕਰ ਹੇਤੂ, ਆਸਨ ਖਵਾਵੋ ਉਦਰ ਹੇਤੂ, ਦੁਰਬਲ ਭਾਵ ਸਰੀਰਾ, ਕਿਉ ਕਰੋ ਨਿਜ ਰੁਜ ਕੇ ਪੀਰਾ। ਮਾਤਾ ਜੀ ਆਉਂਦੇ ਹਨ ਅਤੇ ਬੜੇ ਪਿਆਰ ਨਾਲ ਮਿੱਠੇ ਸਮੇਤ ਭੋਜਨ ਖਵਾਉਂਦੇ ਹਨ। ਕਹਿੰਦੇ ਹਨ ਕਿ ਤੇਰਾ ਸਰੀਰ ਬਹੁਤ ਦੁਰਬਲ ਹੋ ਗਿਆ ਹੈ ਅਤੇ ਤੂੰ ਆਪਣੇ ਰੋਗ ਦੀ ਪੀੜਾ ਕਿਉਂ ਨਹੀਂ ਸਮਝਦਾ। ਅਨਨ ਰੀਤ ਚੰਚਲ ਅੰਗਾ, ਵਿਗਸ ਨਾ ਬੋਲਿਓ ਸੰਗ ਉਮੰਗਾ। ਨਿਚ ਸੰਗੀ ਸੰਜਮਾਹੀ, ਮਿਲ ਕੇ ਸੁਰਤ ਕਿਉ ਤੁਮ ਮਾਹੀ। ਤੇਰਾ ਮੂੰਹ ਪੀਲਾ ਹੋ ਗਿਆ ਤੇ ਅੰਗ ਡਿੱਗੇ ਹੋਏ ਹਨ ਅਤੇ ਤੂੰ ਖੁਸ਼ ਹੋ ਕੇ ਉਤਸ਼ਾਹ ਨਾਲ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਕੀ ਬੋਲਦਾ ਹੈ ਅਤੇ ਤੇਰੇ ਮਿੱਤਰ ਨੂੰ ਵੇਲਿਆਂ ਨੂੰ ਕਿਉਂ ਨਹੀਂ ਮਿਲਦਾ, ਭਾਵ ਆਪਣੇ ਮਿੱਤਰ ਪ੍ਰੇਮੀਆਂ ਨੂੰ ਕਿਉਂ ਨਹੀਂ ਮਿਲਦਾ ਅਤੇ ਉਹਨਾਂ ਵਿੱਚ ਜਾ ਕੇ ਕਿਉਂ ਨਹੀਂ ਫਿਰਦਾ। ਦਾਸੁਰ ਨਿਸ਼ਾ ਇਕਾਂਤ ਹੇਤੂ, ਬੇਰਹਿਓ ਕੋ ਕਰਤ ਹੇਤੂ, ਰੁਚ ਸੋ ਆਸਨ ਕਰਤ ਹੈ ਖਾਨਾ, ਕਿਧੋ ਉਦਰ ਰੁਜ ਗੋ ਸੁਹਾਨਾ। ਦਿਨ ਰਾਤ ਇਕੱਲਾ ਪਿਆ ਰਹਿੰਦਾ ਏ ਅਤੇ ਕਿਉਂ ਕਿਸੇ ਨੂੰ ਪਿਆਰ ਨਾਲ ਨਹੀਂ ਕਰਦਾ, ਭਾਵ ਕਿਸੇ ਨਾਲ ਕਿਉਂ ਨਹੀਂ ਪਿਆਰ ਕਰਦਾ। ਰੁਚੀ ਅਜਿਹੀ ਬਣਾਈ ਹੋਈ ਹੈ ਕਿ ਭੋਜਨ ਨਹੀਂ ਖਾਂਦਾ ਅਤੇ ਕਿਸੇ ਦੇ ਪੇਟ ਦਾ ਕੋਈ ਵੀ ਵੱਡਾ ਰੋਗ ਨਹੀਂ ਲੱਗ ਗਿਆ।
ਬੋਰ ਹੋ ਜਨਨੀ ਵਾਸੀ, ਤੁਝ ਉਚਾਰ ਕਰਨ ਕੀ ਮਨ ਅਨਹੈ ਭਾਵ ਗਸਾ, ਪੂਜ ਗੰਡਾ ਬੋਰ ਗਣੇਸ਼ਾ। ਬਾਰ ਬਾਰ ਮਾਤਾ ਜੀ ਦੇ ਸਮ ਕੁਝ ਕਹਿੰਦੇ ਰਹਿੰਦੇ ਹਨ ਅਤੇ ਉਸ ਪੁੱਤਰ ਵਿੱਚ ਦੇ ਇਲਾਜ ਦੀ ਇੱਛਾ ਪੈਦਾ ਹੋਈ, ਭਾਵ ਉਹਦੀ ਇਲਾਜ ਦੀ ਇੱਛਾ ਪੈਦਾ ਹੋ ਗਈ ਅਤੇ ਉਹ ਮਨ ਦੀ ਮਨ ਦੇ ਵਿੱਚ ਸ਼ਿਵ ਜੀ ਨੂੰ ਧਾਰ ਰਹੀ ਸੀ ਅਤੇ ਚੰਡੀ ਦੀ ਪੂਜਾ ਕਰਕੇ ਗਣੇਸ਼ ਅੱਗੇ ਪ੍ਰਾਰਥਨਾ ਕਰ ਰਹੀ ਸੀ। ਸਤ ਸਰੀਰ ਕੋ ਰੋਗਾ, ਜੋ ਪਨ ਜਸ ਜਿਸ ਜੋਗਾ, ਬਧੈ ਕਰ ਦਰ ਪਰ ਦਰ ਸਿਖੋ, ਨਮੋ ਕਰੈ ਸ੍ਰੀ ਲਕਸ਼ਮੀ ਦਰ ਕੋ। ਕਹਿੰਦੀ ਸੀ ਕਿ ਮੇਰੇ ਪੁੱਤਰ ਦੇ ਸਰੀਰ ਵਿੱਚ ਰੋਗ ਕਰੋ, ਭਾਵ ਉਸ ਨੂੰ ਅਰੋਗ ਕਰੋ, ਮੈਂ ਉਹ ਭੇਟਾ ਤੁਹਾਡੇ ਅੱਗੇ ਚੱਲ ਕੇ ਲਿਆਵਾਂਗੀ, ਜਿਹੜੀ ਜਿਹੜੀ ਜੈਸੀ ਜੈਸੀ ਤੁਹਾਡੀ ਪਦਵੀ ਦੇ ਬਰਾਬਰ ਹੈ, ਅਤੇ ਦੋਵੇਂ ਹੱਥ ਜੋੜ ਕੇ ਧਰਤੀ ਤੇ ਉੱਤੇ ਤੁਹਾਨੂੰ ਉਹਦਾ ਮੱਥਾ ਟੇਕਾਂਗੀ, ਭਾਵ ਉਸ ਮਾਇਆ ਦਾ ਮੱਥਾ ਟੇਕ ਕੇ ਪ੍ਰੀਤੀ ਭਾਵ ਪ੍ਰਭੂ ਦੇ ਨੂੰ ਨਮਸਕਾਰ ਕਰ ਰਹੀ ਹਾਂ। ਤੁਤ ਕਰ ਰਹਿ ਕਰ ਬੋਲੀ, ਉਹ ਆਪਣੀ ਪੀਰਾ ਖੋਲੀ, ਇਸ ਪਰ ਕਰਵਾਓ ਰਾਜਾ, ਬੈਦ ਦਾਏ ਬਿਨ ਅੱਜ। ਪੁੱਤਰ ਨੂੰ ਹੱਥ ਨਾਲ ਫੜ ਕੇ ਬੋਲੀ, ਪੁੱਤਰ ਆਪਣੀ ਪੀੜ ਨੂੰ ਖੋਲ ਕੇ ਬਿਆਨ ਕਰ ਤਾਂ ਕਿ ਉਸ ਦਾ ਇਲਾਜ ਕਰਵਾਵਾਂ, ਤੇ ਇਸ ਦੇਹੀ ਤੋਂ ਬਗੈਰ ਅੱਜ ਹੀ ਵੈਦ ਨੂੰ ਬੁਲਾਵਾਂਗਾ। ਅਸਤ ਕਰ ਕਰੀ ਵੇਦੀ ਨਾਥਾ, ਉਤਰ ਕੇ ਜਨਨੀ ਸਾਥਾ, ਸ਼ੁੱਧ ਲਵਨ ਆਵੈ ਸਭ ਗਤੀ, ਨਿਜ ਕੋ ਨਾਹਿ ਅਸ ਰੀਤ ਰਤੀ। ਪਰ ਬੇਦੀ ਕੁੱਲ ਦੇ ਮਾਲਕ ਨੇ ਚੁੱਪ ਧਾਰਨ ਕਰਕੇ ਵੱਡੀ ਆਪਣੀ ਮਾਤਾ ਜੀ ਨੂੰ ਕੋਈ ਉੱਤਰ ਨਾ ਦਿੱਤਾ ਅਤੇ ਸਾਰੇ ਕਿਸੇ ਸੰਬੰਧੀ ਸ਼ੁੱਧ ਲੈਣ ਆ ਰਹੇ ਸਨ ਅਤੇ ਜਿਸ ਨੂੰ ਅਜਿਹੀ ਰੀਤੀ ਸ਼ੋਭਦੀ ਨਹੀਂ ਹੈ। ਭੋਜਨ ਖਾਤ ਨਾ ਪੀਵਤ ਰੂ, ਏਤ ਵੇਦੀਏ ਰੂ, ਉਰ ਸਰਦ ਸਭ ਪਰਵਾਰੂ, ਰੁਚ ਨਾ ਪਾਇ ਨਹਿ ਉਪਚਾਰੂ, ਨਾ ਭੋਜਨ ਖਾਂਦੇ ਹਨ, ਨਾ ਪਾਣੀ ਪੀਂਦੇ ਹਨ ਅਤੇ ਗੁਰੂ ਜੀ ਅਧੀਰ ਹੋਏ ਰਵਈ ਰਹਿੰਦੇ ਹਨ, ਭਾਵ ਗੁਰੂ ਦੇ ਅਧੀਨ ਵਿੱਚ ਰਹਿੰਦੇ ਨੇ ਅਤੇ ਸਾਰਾ ਪਰਿਵਾਰ ਚੂਰ ਰਿਹਾ ਹੈ। ਰੋਗ ਦਾ ਕੁਝ ਪਤਾ ਨਹੀਂ ਲੱਗ ਰਿਹਾ, ਨਾ ਹੀ ਕੋਈ ਇਲਾਜ ਪਤਾ ਲੱਗ ਰਿਹਾ ਹੈ। ਕਾਲੂ ਕੋ ਬੋਲੇ ਮਿਲ ਗਊ ਕਬ ਨਾਹੇ ਕੋ ਦੁਖ ਹੈ ਗੋ, ਤੂੰ ਚਿੰਤ ਫਿਰੈ ਕੋ ਕੈਸੇ, ਇਕ ਸੁਤ ਬੋਰ ਜੀ ਐਸੇ। ਸਾਰੇ ਮਿਲ ਕੇ ਫਿਰ ਮਹਿਤਾ ਕਾਲੂ ਜੀ ਨੂੰ ਕਹਿਣ ਲੱਗੇ, ਤੁਹਾਡੇ ਪੁੱਤਰ ਨੂੰ ਜ਼ਰੂਰ ਕੋਈ ਨਾ ਕੋਈ ਦੁੱਖ ਹੈ, ਤੂੰ ਅਚਿੱਤ ਇਹ ਕਿਵੇਂ ਫਿਰ ਰਿਹਾ ਹੈ, ਭਾਵ ਅਚਿੱਤ ਕਿਵੇਂ ਫਿਰ ਰਿਹਾ, ਕੋਈ ਫਿਕਰ ਨਹੀਂ ਕਰ ਰਿਹਾ, ਅਤੇ ਤੇਰਾ ਇੱਕੋ ਇੱਕ ਪੁੱਤਰ ਹੈ ਅਤੇ ਉਹ ਵੀ ਰੋਗ ਗ੍ਰਸਤ ਹੈ। ਵੇਦ ਲਾਏ ਲਾਜ ਕੀਜੈ, ਦਰਬ ਬਨੈ ਹਿਰਦੈ ਦੀਜੈ, ਜੇ ਤਬ ਤਾਤ ਰੋਗ ਚਿੱਤੂ, ਇਹ ਤੇ ਸਿਕ ਹੋਏ ਤਨ ਹਿਤੂ। ਵੈਦ ਬੁਲਾ ਕੇ ਇਸ ਦਾ ਇਲਾਜ ਕਰਾਓ ਅਤੇ ਆਪਣੇ ਹਿਰਦੇ ਵਿੱਚ ਧਨ ਦਾ ਲਾਲਚ ਛੱਡ ਦੇਵੋ, ਅਤੇ ਜੇ ਤੁਹਾਡਾ ਪੁੱਤਰ ਅਰੋਗ ਜੀਵੇਗਾ ਤਾਂ ਇਹ ਬਹੁਤ ਵੱਡਾ ਧਨਵਾਨ ਹੋਵੇਗਾ। ਪੁੱਤ ਦੇ ਕੋ ਮਨ ਕੀ, ਸਰਬ ਕੈ ਕਿਉ ਨਾ ਰਾਗੀ, ਨਰਕ ਮਤ ਗਿਆਤਨ ਕੀ ਕਾਲੂ, ਤੁਝ ਰਿਗ ਤੈਛਨ ਲਾਲੂ। ਤੁਹਾਡੇ ਪੁੱਤਰ ਨੂੰ ਸਨੇਹ ਪਿਆਰ ਛੱਡ ਦਿੰਦੇ ਹਨ ਅਤੇ ਫਿਰ ਧਨ ਦਾ ਪਿਆਰ ਹੋ ਜਾਂਦਾ ਹੈ, ਆਪਣੇ ਮਨ ਦੇ ਵਿੱਚ ਧਾਰਨ ਕਰ ਲੈਂਦੇ ਹੋ। ਮਹਿਤਾ ਕਾਲੂ ਜੀ ਨੇ ਆਪਣੇ ਸੰਬੰਧੀਆਂ ਨੂੰ ਦੀ ਬੋਲੀ ਸੁਣੀ ਅਤੇ ਉਸ ਵੇਲੇ ਉਸ ਦੇ ਪਾਸ ਉਸ ਦਾ ਛੋਟਾ ਭਰਾ ਲਾਲੂ ਖੜਾ ਸੀ। ਵੇਦ ਬਲਾਤ ਉਠਾਇਆ, ਕਾਲੂ ਵੇਦ ਕਰ ਜੈ ਬੁਲਾਇਆ, ਨਾਮ ਜਾਸ ਅਰਦਾਸ ਰਸੀ, ਜਾਕੇ ਭਾਗ ਗਾੜਿਕ ਸੁਖ ਰਾਸੀ। ਉਸ ਵੇਲੇ ਵੈਦ ਨੂੰ ਬੁਲਾਉਣ ਲਈ ਭੇਜ ਦਿੱਤਾ। ਕਾਲੂ ਵੈਦ ਨੂੰ ਲੈ ਕੇ ਘਰ ਵਿੱਚ ਆ ਕੇ ਨੂੰ ਉਸ ਨੂੰ ਬੁਲਾ ਦਿੱਤਾ ਅਤੇ ਵੇ ਵੈਦ ਦਾ ਨਾਂ ਨਾਂ ਹਰੀਦਾਸ ਸੀ। ਭਾਵ ਜਿਹੜਾ ਵੈਦ ਸੀ ਨਾ, ਜਿਹੜਾ ਡਾਕਟਰ ਹੁੰਦਾ, ਹਕੀਮ ਹੁੰਦਾ ਹੈ, ਉਸ ਦਾ ਨਾਮ ਹਰੀਦਾਸ ਸੀ। ਉਸ ਦੇ ਭਾਗ ਜਾਗ ਪਏ ਤੇ ਉਹ ਸੁੱਖਾਂ ਦੀ ਰਾਸ ਗੁਰੂ ਜੀ ਦੇ ਪਾਸ ਪੁੱਜ ਗਿਆ। ਤਨ ਵਸਨ ਸੁਖਦਾਈ ਐ ਆਇਓ ਦਾਈ ਕਾਲੂ ਹੈ ਜੋ ਵੈਦ ਨਾਏ ਫਿਰ ਲੋਕ ਰਜ ਗਨਾਏ। ਸੁੱਖਾ ਦੇ ਦਾਤੇ ਸਰੀਰ ਚਾਦਰ ਲਈ ਹੋਈ ਸੀ। ਜਦ ਵੈਦ ਉਸ ਥਾਂ ਤੇ ਪੁੱਜ ਪਹੁੰਚਿਆ, ਭਾਵ ਪੁੱਜਿਆ, ਕਾਲੂ ਨੂੰ ਕਹਿਣ ਲੱਗਾ, ਹੇ ਵੈਦ ਸੁਣੋ, ਹੱਥ ਵੇਖ ਕੇ ਰੋਗ ਦੀ ਪਛਾਣ ਕਰੋ। ਨਿਸ ਦਿਨ ਰੋਗ ਰਹੈ ਸਹਸ, ਖਾਨ ਪਾਨ ਕੀ ਕਰੈ ਲਾਲਸ। ਵੀਤ ਵਦਨ ਤਨਵੀਦ ਬਿਨ ਪਾਏ ਕਰੋ ਚਾਰਾ। ਇੱਕ ਸਸਤੀ ਨਾਲ ਦਿਨ ਰਾਤ ਇੱਕ ਬਿਰਤੀ ਨਾਲ ਰਹਿੰਦਾ ਹੈ ਅਤੇ ਖਾਣ ਪੀਣ ਦੀ ਕੋਈ ਵੀ ਲਾਲਸਾ ਨਹੀਂ ਕਰਦਾ, ਭਾਵ ਕੋਈ ਵੀ ਭੋਜਨ ਨਹੀਂ ਛਕਦਾ ਅਤੇ ਮਾਣਾ ਪੀ ਪੀਲਾ ਪੈ ਗਿਆ ਹੈ ਤੇ ਸਰੀਰ ਬਹੁਤ ਕਮਜ਼ੋਰ ਹੋ ਗਿਆ ਹੈ ਅਤੇ ਬਿਮਾਰੀ ਛੁਪ ਕੇ ਇਸ ਦਾ ਇਲਾਜ ਕਰੋ। ਸੁਨ ਕਰ ਬਚਨ ਵੈਦ ਬੁੱਧਾ, ਬੋਲਿਓ ਨਿਕਟ ਤਬੈ ਜਗ ਕਰਤਾ। ਅਨ ਪਰ ਤੇ ਵਸਨ ਗੰਗਾ, ਏਤ ਕਰ ਕਰਤਾਰਾ। ਕਾਲੂ ਦੇ ਵਚਨ ਸੁਣ ਕੇ ਬੁੱਧੀਮਾਨ ਵੈਦ ਜਗਤ ਦੇ ਮਾਲਕ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੋਲ ਬੈਠ ਗਿਆ ਅਤੇ ਗੁਰੂ ਜੀ ਦੇ ਸਰੀਰ ਉਸ ਦੇ ਕੱਪ ਉਸਨੇ ਕੱਪੜਾ ਉਤਾਰਿਆ ਅਤੇ ਉਸ ਦਾ ਹੱਥ ਫੜ ਕੇ ਨਬਜ਼ ਲੱਭੀ। ਵੈਦ ਤਨ ਦੁਖ ਖੰਦਨ ਸੋ ਦੇਖਾ, ਨਿਜ ਕੋ ਮਨ ਅਨੰਦ ਸਿਖਾ। ਕਰ ਦੇ ਅਰਖ ਗਇਓ ਨਿਜ ਘਰ ਕੋ, ਉੱਠ ਬੈਠੇ ਦੇ ਤਨ ਵਦ ਵਰ ਕੋ। ਵੇਦ ਨੇ ਜਦ ਦੁੱਖਾਂ ਦੇ ਨਾਸ ਵਾਲੇ ਅਤੇ ਵੱਡੇ ਕਿਰਪਾਲੂ ਦਾ ਸਰੀਰ ਵੇਖਿਆ ਤੇ ਨਬਜ਼ ਵੇਖਣ ਲਈ ਜਦ ਉਸ ਦਾ ਹੱਥ ਫੜਿਆ ਤਾਂ ਗੁਰੂ ਜੀ ਦੇ ਦੇ ਆਪਣਾ ਹੱਥ ਵੈਦ ਦੇ ਹੱਥ ਤੋਂ ਖਿੱਚ ਲਿਆ ਅਤੇ ਸ੍ਰੇਸ਼ਟ ਮੱਤ ਦੇਣ ਵਾਸਤੇ ਉੱਠ ਕੇ ਬੈਠ ਗਏ। ਬਚ ਬੋਲੇ ਉਤਪੰਨ ਕਲ ਦਲ ਲੋਚਨ, ਸੁਖਤ ਚਲ ਭਵ ਬੰਦ ਮੋਚਨ। ਗੋ ਹਾਥ ਕੇ ਸਾਥ ਸਤ ਹਾਥਾ, ਕਇਆ ਤੁਮ ਜੋ ਕਰੋ ਗਾਥਾ। ਕਵਲ ਪੱਤੀਆਂ ਵਰਗੇ ਨੈਣਾਂ ਵਾਲੇ ਅਤੇ ਸੁੱਖਾਂ ਦੇ ਦਾਤੇ, ਆਪਣੇ ਸੰਸਾਰ ਬੰਧਨ ਤੋਂ ਮੁਕਤ ਕਰਨ ਵਾਲੇ ਇਹ ਬਚਨ ਕਹੇ, ਆਪਣੇ ਹੱਥ ਨਾਲ ਮੇਰਾ ਹੱਥ ਫੜਿਆ ਹੈ, ਤੁਹਾਡੇ ਜੀਅ ਵਿੱਚ ਕੀ ਵਿਚਾਰ ਹੈ ਅਤੇ ਇਹ ਗਾਥਾ ਮੈਨੂੰ ਕਹਿ ਕੇ ਸੁਣਾਓ। ਸੁਣ ਕਰ ਲੇਖਕ ਬਚਨ ਉਚਾਰੇ, ਹੋ ਜੋ ਰੋਗ ਤੁਹਾਰੇ, ਜੀਤ ਆਏ ਕਫ ਸ਼ਰਤ ਚਾਰੂ, ਇਨ ਤੇ ਤਨ ਮੈਂ ਹੇਤ ਇਕ ਗਾਤੂ। ਇਹ ਸੁਣ ਕੇ ਫਿਰ ਵੈਦ ਨੇ ਬਚਨ ਕਹੇ, ਹੇ ਸੁੰਦਰ ਬਾਰਕ, ਤੁਹਾਨੂੰ ਜੋ ਰੋਗ ਲੱਗਾ ਹੈ ਉਹ ਮੈਂ ਵੇਖਣ ਲਈ ਆਇਆ ਸੀ, ਅਤੇ ਕੀ ਤੁਹਾਨੂੰ ਪੀਤ ਹੈ, ਵਰੀ ਹੈ ਅਤੇ ਬਲਗਮ ਹੈ ਜਾਂ ਲਹੂ ਦਾ ਰੋਗ ਲੱਗਾ ਹੈ ਅਤੇ ਇਹਨਾਂ ਕਰਕੇ ਸਰੀਰ ਵਿੱਚ ਵਿਗੜ ਵਿਗੜ ਪੈ ਗਿਆ ਹੈ, ਭਾਵ ਵਿਗੜ ਚੁੱਕਾ ਹੈ। ਇਹ ਕੋ ਮੈਂ ਵਿਕਾਰ ਜਬ ਰੋ ਏ ਪਰ ਕਰੋ ਪਰ ਵੇਰੋ, ਜਬ ਕੋ ਸਾਥ ਹੋਈ ਗਾਵੋ ਰੋਗ ਰੋਗ ਤਨ ਤੇ ਸੁਖ ਪਾਵੋ। ਇਹਨਾਂ ਚਰਿਆਂ ਵਿੱਚੋਂ ਜਿਹੜਾ ਵੀ ਰੋਗ ਲੱਗਾ ਹੈ, ਉਹ ਵਿਚਾਰ ਕਰਕੇ ਉਸ ਦੀ ਰੋ ਰੋਗ ਦੀ ਦਵਾਈ ਲੈ ਲਓ ਅਤੇ ਰੋਗ ਦੂਰ ਕਰ ਲਓ ਅਤੇ ਪਰਹੇਜ਼ ਕਰਕੇ ਦਵਾਈ ਖਾਓ ਅਤੇ ਅਰੋਗ ਹੋ ਕੇ ਤਨ ਨੂੰ ਸੁਖ ਪਾਓ। ਅਸਨ ਖਾਨ ਰੁਚ ਉਪਜੈ ਹੈ, ਨਿਰਬਲ ਰਿਤ ਬੋਲੀ ਪੁਨ ਹੈ। ਵੈਦ ਵਚਨ ਨ ਵਰਜ ਵੰਦਨਾ, ਤ੍ਰੈ ਬੋਲੇ ਸਭ ਸੁਖ ਸਦਨਾ। ਇੱਕ ਇਸ ਤਰ੍ਹਾਂ ਖਾਣ ਪੀਣ ਦੀ ਰੁਚੀ ਵਧਾਈ ਹੋਵੇ ਅਤੇ ਨਿਰਬਲ ਦੇਹ ਬਲਵਾਨ ਹੋ ਜਾਈ ਜਾਂਦੀ ਹੈ। ਅਤੇ ਵੈਦ ਦੇ ਸੁਣਨ ਵੈਦ ਦੇ ਵਚਨ ਸੁਣ ਕੇ ਕਮਲ ਵਰਗੇ ਸਰੀਰ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਘਰ ਵੈਦ ਨੂੰ ਇਹ ਬਚਨ ਕਹੇ। ਵਾਹਿਗੁਰੂ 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 ਵਾਹਿਗੁਰੂ। ਵਿਸਰਣਾ ਹੀ ਦਾਤਾਰ, ਵਿਸਰਣਾ ਹੀ ਦਾਤਾਰ, ਆਪਣਾ ਨਾਮ ਦਿਓ, ਆਪਣਾ ਨਾਮ ਦਿਓ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਵ ਰਿਓ, ਨਾਨਕ ਜਾਉ ਰਿਓ। ਵਾਹਿਗੁਰੂ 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 ਵਾਹਿਗੁਰੂ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਉ, ਆਪਣਾ ਨਾਮ ਦੇਉ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਜਾਉ ਰਿਓ, ਨਾਨਕ ਜਾਉ ਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।